ਅਸੀਂ ਜਿਹੜਾ ਹੈਗਾ ਆ ਮਾਨਜੋਗ ਮਿਸ਼ਨਰੀ ਫੂਡ ਤੇ ਮਾਨਜੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਇਤ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਣ-ਪੀਣ ਦੀਆਂ ਵਸਤੂਆਂ ਦੀ ਜਿਹੜੀ ਆ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ ਉਹਦੇ ਸੰਬੰਧ ਦੇ ਵਿੱਚ ਇੱਥੇ ਪੈਂਦੀ ਆ ਮੇਰਚੰਦ ਰੋਡ ਹੈਗੀ ਆ ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਿਆ ਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ ਪਰ ਗੱਲ ਇਦਾਂ ਆ ਵੀ ਜੀਵ ਖਾਣ ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਆ ਆ ਉੱਥੇ ਉਹਨਾਂ ਨੂੰ ਸਾਫ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਆਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਦਾਇਤ ਦਿੱਤੀ ਜਾਂਦੀ ਆ ਬਟ ਉਹਦੇ باوجود ਵੀ ਜੇਕਰ ਇਹ ਜਿੱਦਾਂ ਇੱਥੇ ਸਾਫ ਸਫਾਈ ਇਹਨਾਂ ਨੇ ਚੀਜ਼ਾਂ ਢਾਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲੇ ਜਿਹੜੀਆਂ ਨੰਗੀਆਂ ਪਈਆਂ ਉਹਦੇ ਮੁਤਾਬਿਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇਣੇ ਆ ਉਹ ਬਣਦੀ ਐ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਆ ਸਾਡੇ ਫੂਡ ਸੇਫਟੀ ਅਫਸਰ ਨੇ ਮੈਡਮ ਵੱਲੋਂ ਇਹਨਾਂ ਲਈ ਸੈਂਪਲ ਲੈ ਕੇ ਜਿਹੜਾ ਆ ਇਹ ਚੈੱਕ ਕਰਨ ਲਈ ਭੇਜੇ ਜਾਣਗੇ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਅਨੁਸਾਰ ਦੀ ਕਾਰਵਾਈ ਆ ਉਹ ਜਿਹੜੀ ਆ ਅਸੀਂ ਅਮਲ ਦੇ ਵਿੱਚ ਲਿਆਵਾਂ ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ ਜਿਹੜੀ ਗੰਦਗੀ ਪਾਈ ਗਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਇਹਨਾਂ ਦਾ ਜਿਹੜਾ ਆ ਚਲਾਨ ਜਿਹੜਾ ਆ ਉਹ ਕੱਟਣ ਲੱਗੇ ਆ ਤੇ ਜੇਕਰ ਉਹ ਚਲਾਨ ਦੇ ਮੁਤਾਬਿਕ ਅਨਹਾਈਜਨਿਕ ਚਲਾਨ ਦੇ ਮੁਤਾਬਿਕ ਚੀਜ਼ ਸਹੀ ਨਹੀਂ ਕਰਦੇ ਜੋ ਬੰਦੀ ਕਾਰਵਾਈ ਬਣੇਗਾ ਤੇ ਮੇਰੇ ਵੀ ਜੋ ਤੁਹਾਨੂੰ ਕਹਿ ਰਿਹਾ ਆ ਜਿਹੜਾ ਸਮਾਨ ਇਹਨਾਂ ਨੇ ਤਿਆਰ ਕੀਤਾ ਆ ਉਹਦੇ ਸੈਂਪਲ ਭੇਜ ਕੇ ਚੈਕਿੰਗ ਹੋਊਗੀ ਪੋਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਅਨਹਾਈਜਨਿਕ ਦਾ ਜਿਹੜਾ ਚਲਾਨ ਕੱਟ ਕੇ ਇਹਦਾ ਜਿਹੜਾ ਕੇਸ ਆ ਉਹ ਮਾਨਜੋਗ ਅਦਾਲਤ ਦੇ ਵਿੱਚ ਲਗਾਇਆ ਜਾਂਦਾ ਆ 6 ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਸੈਂਪਲ ਇੱਕ ਜਿਹੜਾ ਸੀ ਉਹ ਸਬਸਟੈਂਡਰਡ ਆਇਆ ਸੀਗਾ ਉਹ ਮਾਨਜੋਗ ਅਦਾਲਤ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਸੀਗਾ ਉਹ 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 ਮਾਨਜੋਗ ਅਦਾਲਤ ਵੱਲੋਂ ਜਿਹੜਾ ਉਹਦਾ ਫੈਸਲਾ ਕੀਤਾ ਜਾਏ ਇਹ ਇਹ ਅਸੀਂ ਜਿਹੜਾ ਹੈਗਾ ਆ ਅਗਲੇ ਦੀ ਪਰਮੈਸਿਸ ਦੇ ਵਿੱਚ ਉਹਨੂੰ ਇਹੀ ਤੇ ਕਹਿ ਰਹੇ ਆ ਜੀ ਇਹਨੂੰ ਅਸੀਂ ਆਨਾਈ ਜਿੰਕ ਚਲਾਣ ਦਾ ਘਟਕੇ ਉਹਦੇ ਅਕੋਰਡਿੰਗਲੀ ਜੋ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਕਹਿੰਦਾ ਉਹਦੇ ਅਕੋਰਡਿੰਗਲੀ ਅਸੀਂ ਮੰਦੀ ਕਾਰਵਾਈ ਕਰਾਂਗੇ ਪਰ ਮੈਂ ਆਪ ਜੀ ਦੇ ਮਾਧਿਅਮ ਰਹੀਂ ਇਹਨਾਂ ਨੂੰ ਨਹੀਂ ਹੋਰ ਵੀ ਦੁਕਾਨਦਾਰ ਜਾਂ ਹੋਰ ਵੀ ਜਿਹੜੇ ਚੀਜ਼ਾਂ ਬਣਾ ਕੇ ਵੇਚਦੇ ਆ ਕਾਈਂਡਲੀ ਉਹਨਾਂ ਨੂੰ ਵੀ ਜਿਹੜਾ ਆ ਇਹ ਆਪਣੇ ਵੱਲੋਂ ਜਿਹੜਾ ਆ ਅਪੀਲ ਕਰਦਾ ਆ ਕਿ ਜੋ ਵੀ ਚੀਜ਼ ਤੁਸੀਂ ਬਣਾਉਂਦੇ ਜੇ ਉਹ ਅچھے ਤਰੀਕੇ ਨਾਲ ਤੇ ਸਾਫ਼ ਸੁਥਰੇ ਤਰੀਕੇ ਨਾਲ ਬਣਾਓ ਤਾਂ ਕਿ ਲੋਕੀ ਜੋ ਤੁਹਾਡੇ ਕੋਲ ਚੀਜ਼ ਖਰੀਦਦੇ ਆ ਉਹ ਤੇ ਉਹਨਾਂ ਦਾ ਪਰਿਵਾਰ ਤੇ ਸਾਰੀ ਦੁਨੀਆ ਚੰਗੇ ਤਰੀਕੇ ਖਾ ਸਕਦੇ ਸਨ ਸਾਡਾ ਪਿਆਰੋ ਇਹ ਤੇ ਹੁਣ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਦੋਂ ਅਸੀਂ ਚੈੱਕ ਕਰਦੇ ਆ ਕਰਦੇ ਆ ਆਏ ਆ ਐਕਸ਼ਨ ਵੀਰ ਜੀਓ ਮੈਂ ਇਹ ਕਹਿ ਰਿਹਾ ਜੀ ਸਾਡੇ ਫੂਡ ਸੇਫਟੀ ਅਫਸਰ ਜਿਹੜੇ ਨੇ ਉਹ ਇੱਕ ਤੇ ਸੈਂਪਲ ਲੈ ਰਹੇ ਆ ਏਕ ਇਹਨਾਂ ਦਾ ਅਨਹਾਈਜਨਿਕ ਚਲਾਨ ਕੱਟਣ ਲੱਗੇ ਆ ਤੇ ਜੇ ਉਹ ਸਫਾਈ ਕਰਕੇ ਪ੍ਰੋਪਰਲੀ ਜਿਹੜਾ ਆ ਨਹੀਂ ਦੱਸਦੇ ਆ ਫਿਰ ਜੋ ਵੀ ਫੂਡ ਸੇਫਟੀ ਸਟੈਂਡਰਡ ਦੇ ਨਾਲ ਅਗਲੀ ਬੰਦੀ ਕਾਰਵਾਈ ਆ ਉਹ ਅਮਲ ਦੇ ਵਿੱਚ ਜਰੂਰ ਲਿਆਂਦੀ ਜਾਏਗੀ ਮੇਰੇ ਵੀਰ ਜੀ ਉਹਦੇ ਵਿੱਚ ਜਿਹੜਾ ਆ ਚਲਾਨ ਅਸੀਂ ਸੈਂਪਲ ਵਗੈਰਾ ਜਿਹੜੇ ਆ ਉਹ ਭਰੇ ਆ ਅੱਜ ਵੀ ਜਿਹੜਾ ਆ ਸਵੇਰੇ ਜਦੋਂ ਮੇਰੀ ਇਹਨਾਂ ਨਾਲ ਗੱਲ ਹੋਈ ਹੈ ਭਾਈ ਸਾਹਿਬ ਉਹਨਾਂ ਨਾਲ ਉਹਦਾ ਵੀ ਅਸੀਂ ਬਾਹਰ ਚੈਕਿੰਗ ਤੇ ਸੀਗੇ ਸੈਂਪਲ ਭਰੇ ਸੀਗੇ ਭਰ ਰਹੇ ਸੀਗੇ ਪਰ ਉਹਦੇ ਅਕੋਰਡਿੰਗਲੀ ਜਿਹੜਾ ਆ ਇਹ ਮੌਕੇ ਤੇ ਕਦੇ-ਕਦੇ ਭਰਦੇ ਰਹਿੰਦੇ ਮੈਂ ਮੈਂ ਗੱਲ ਇਹ ਤਾਂ ਪ੍ਰਸ਼ਾਸਨ ਜਿਹੜਾ ਕੋਆਪਰੇਟ ਨਹੀਂ ਕਰਦੇ ਮੇਰੇ ਵੀਰ ਜੀ ਉਹ 100% ਕੋਆਪਰੇਟ ਕਰਦੇ ਆ ਔਰ ਹਮੇਸ਼ਾ ਹੀ ਅਸੀਂ ਇੱਕ ਹਮੇਸ਼ਾ ਹੀ ਇਹ ਗੱਲ ਕਰਦੇ ਆਂ ਵੀ ਅਸੀਂ ਸ ਜ਼ਿਲ੍ਹੇ ਦੇ ਮੌਤ ਪਰਿਆਂ ਅਸੀਂ ਇੱਕ ਪ੍ਰਵਾਦ ਦੀ ਤਰ੍ਹਾਂ ਆਪਣੇ ਜ਼ਿਲ੍ਹੇ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਆ ਕੰਮ ਕਰਦੇ ਜਿਹੜਾ ਤਾਂ ਵੀ ਉਹਦੇ ਵਿੱਚ ਇਹ ਆ ਜੀ ਜਿਹੜੇ ਸੈਂਪਲ ਜਿਹੜੇ ਆ ਉਹ ਖਰਾਬ ਹੁੰਦੇ ਆ ਉਹਦੇ ਖਿਲਾਫ ਜੋ ਕੰਮ ਕਰਦੇ ਜੋ ਇਹ ਜਿਹੜਾ ਹੈਗਾ ਆ ਮਿਲ ਕੇ ਆ ਇਹ ਕੱਦ ਲਈ ਯੂਜ਼ ਕਰਦੇ ਤੇ ਉਹਨਾਂ ਨੂੰ ਪੁੱਛਦੇ ਆ ਤੇ ਜਾਂਚ ਵੀ ਕਰਾਉਂਦੇ ਜੀ ਉਹ ਗੱਲ ਇਹ ਹੁੰਦੀ ਆ ਅਸੀਂ ਮੈਂ ਤੁਹਾਨੂੰ ਤੇ ਦੱਸ ਰਹੇ ਆ ਅਸੀਂ ਤੇ ਕਰ ਰਹੇ ਆ ਇਹੋ ਜੀ ਕੋਈ ਗੱਲ ਨਹੀਂ ਹੈਗੀ ਆਮਲੇ ਵਾਲੇ ਕਹਿੰਦੇ ਕਈ ਸ਼ਿਕਾਇਤਾਂ ਕਦੇ ਕਾਰਵਾਈ ਕੋਈ ਨਹੀਂ ਹੁੰਦੀ ਉੱਥੇ ਨਹੀਂ ਇਹੋ ਜੀ ਤੇ ਕੋਈ ਗੱਲ ਨਹੀਂ ਆ ਜੀ ਅਸੀਂ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਹੜੇ ਸੈਂਪਲ ਭਰੇ ਗਏ ਆ ਉਹਦੀ ਜੋ ਵੀ ਕਾਰਵਾਈ ਆ ਜਿਹੜੀ ਕੋਰਟ ਦੇ ਇੰਟਰਫੇਅਰ ਨਹੀਂ ਕਰ ਸਕਦੇ ਜਾਮਨ ਬਣਾਣੇ ਜੀ ਗੁਲਾਬ ਗੁਲਾਬ ਜਾਮਨ ਅੱਛਾ ਪੰਜ ਹੋ ਗਏ ਪੰਜ ਛੇ ਮਹੀਨੇ ਹੋ ਗਏ ਜੀ ਕਿਦਾਂ ਕੰਮ ਹੋਣ ਸਟਾਰਟ ਕੀਤਾ ਹੋਰ ਅੱਗੇ ਤਾਂ ਆਪਾਂ ਮਗਰੋਂ ਲੈਂਦੇ ਸੀ ਆਪਾਂ ਖਾ ਲੈਣੇ ਜੀ ਆਪਾਂ ਖਾਣੇ ਆ ਅੱਛਾ ਹਾਂ ਜੀ ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ ਤੇ ਲੱਗਦਾ ਕਿ ਪਾਈ ਹੈਗੀ ਇੱਥੇ ਮੇਰੀ ਰੋਟੀ ਦਾ ਟਾਈਮ ਆ ਰੋਟੀ ਖਾ ਕੇ ਅਗਲੇ ਨੇ ਸਫਾਈ ਕਰਕੇ ਫੇਰ ਹੀ ਆ ਜੀ ਸਫਾਈ ਤੇ ਬਰਤ ਪੰਜਰ ਪਾਂਡੇ ਹੈਗੇ ਆ ਤੇ ਤੋਂ ਵਾਦਾ ਵੀ ਲੱਗ ਗਿਆ ਬਾਥਰੂਮ ਨਾਲ ਹੀ ਰੋਟੀ ਬਣਾ ਰਹੇ ਹੋ ਨਾਲ ਹੀ ਤੁਸੀਂ ਰਦਾ ਫੈਸਲਾ ਰੋਟੀ ਪਾਜੀ ਇੱਧਰ ਬਣਾਉਂਦੇ ਪਏ ਬਾਥਰੂਮ ਸਾਈਡ ਤੇ ਹੈਗਾ ਜੀ ਵੇਸ਼ਲੇ ਭਾਜੀ ਸੂਰ ਆਲੇ ਲੈਂਦੇ ਹੋ ਸ਼ਾਮ ਵੀ ਆਣ ਕੇ ਲੈ ਜਾਣਗੇ ਕਦੇ ਕਿਨੇ ਆ ਕੇ ਚੈੱਕ ਨਹੀਂ ਕੀਤਾ ਕਿ ਤੇ ਪ੍ਰਸ਼ਾਸਨਿਕ ਦਿਖਾੜੀ ਨਹੀਂ ਤੁਹਾਨੂੰ ਆਂਦੇ ਜੀ ਨਹੀਂ ਜੀ ਨਹੀਂ ਕਾਰਵਾਈ ਕਰਦੇ ਕੀ ਕਾਰਵਾਈ ਕੀਤੀ ਹਾਂਜੀ ਕੀ ਕਾਰਵਾਈ ਕੀਤੀ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਥੋੜਾ ਜਿਹਾ ਟਾਈਮ ਲਿਆ ਆਪਾਂ ਲਾਗੋ ਤੇ ਪ੍ਰੋਪਰ ਕਰਾਂਗੇ ਕੰਮ ਉਹਨਾਂ ਨੇ ਦੱਸੇ 5-6 ਮਹੀਨੇ ਦਿੱਤੇ ਸੀ ਸਾਨੂੰ ਭਾਜੀ ਜਮ ਹੁੰਦਾ ਆਪਾਂ ਹੋਣ ਕੰਮ ਸ਼ੁਰੂ ਕੀਤਾ ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ ਸਾਡਾ ਪਹਿਲਾਂ ਪੇਟੇ ਦਾ ਸੀ ਸਾਡਾ ਬੰਦ ਹੋ ਗਿਆ ਕੰਮ ਉਦੋਂ ਕੁਝ ਵੀ ਨਹੀਂ ਕੰਮ ਬੰਦ ਸੀ ਸਾਡਾ ਕਿਹਟਾ ਟੈਂਕ ਕਿਤਾ ਦੇਤਾ ਉਹਨਾਂ ਨੇ ਜਦੋਂ ਆਪ ਐਫਐਸਏ ਇੱਕ ਅਪਰੂਵ ਕਰਾਇਆ ਉਹ ਤੋਂ ਜੀ हां ਕੀ ਤੁਹਾਡਾ ਜੀ ਅਮਨ ਦੇਖੋ ਇੱਥੇ ਨਕਲੀ ਮਠਿਆਈ ਬੰਦੀ ਆ ਆਪਣੀ ਮਨ ਮਰਜ਼ੀ ਦੇ ਨਾਲ ਮਠਿਆਈ ਵਰਕੇ ਸਾਰੇ ਇੱਥੇ 2 5 7 ਡਿਸਟ੍ਰਿਕਟਾਂ ਦੇ ਵਿੱਚ ਤੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ ਮੈਂ ਡਾਕਟਰ ਪੰਨੂ ਨੂੰ ਵਾਰ-ਵਾਰ ਬੇਨਤੀ ਕੀਤੀ ਵੀ ਇਹ ਇਨਾਂ ਵਿੱਚ ਕੋਈ ਸੁਧਾਰ ਲਿਆਂਦਾ ਜਾਏ ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋ ਲਿਆਦਾ ਜਾਂ ਕੀ ਗੱਲ ਆ ਇਹ ਤਾਂ ਪੰਨੂ ਜਾਣਦਾ ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ ਇਹਦੀ ਪ੍ਰਾਪਰਟੀ ਦੀ ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕਮਾਂ ਤੋਂ ਪੁੱਠਿਆਂ ਤੋਂ ਇਹਦੀ ਪ੍ਰਾਪਰਟੀ ਦੀ ਜਾਇਦਾਦ ਕਰਕੇ ਪੜਤਾਲ ਕਰਕੇ ਤੇ ਇਹਨੂੰ ਕਰਨ ਨੂੰ ਤੋਰਿਆ ਜਾਏ ਵੀ ਇਹ ਗਲਤ ਮਠਾਈ ਤਿਆਰ ਕਰਦੇ ਆ ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ ਇੱਥੇ ਹੋਰ ਵੀ ਹੈ ਗਿਆ ਇੱਕ ਨਾਲ ਆ ਆ ਇਧਰ ਨਾਲ ਉਹ ਹੀ ਇਹਨਾਂ ਦੀ ਆ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ ਇਹਨਾਂ ਨੂੰ ਖਵਾਉਣਾ ਹੈ ਖਾਈ ਖਾਓ ਜੀ ਤੁਹਾਡੇ ਸਾਹਮਣੇ ਖਾਓ ਨਾ ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ ਖਾਓ ਖਵਾਓ ਮੂੰਹ ਤੇ ਕਹ ਰਹੇ ਬੰਦ ਤੁਹਾਨੂੰ ਕਹਦੇ ਮੂੰਹ ਤੇ ਬੰਦ ਸਾਹਿਬ ਤੁਸੀਂ ਖਾਓ ਮਠਿਆਈ ਤੁਹਾਨੂੰ ਮੂੰਹ ਤੇ ਕਹ ਰਹੇ ਜੀ ਤੁਸੀਂ ਖਾਓ ਤੁਹਾਨੂੰ ਹੀ ਤੇ ਚੰਗੀ ਆ ਵੀ ਖਾਓ ਆਹੋ ਮੇਰੇ ਵੀਰ ਜੀ ਅਹੀਂ ਤੇ ਕੀ ਕ ਕਰਾ ਰਹੇ ਆਂਗੇ